ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਉਸ ਕੇਸ ਦੇ ਬਾਰੇ, ਜਿਸ ਕੇਸ ਦੇ ਵਿੱਚ ਇੱਕ ਘਟਨਾ ਵਾਪਰੀ ਜੋ ਕਿ ਬੜੀ ਹੀ ਨਿੰਦਣਯੋਗ ਸੀ। ਇੱਕ ਅਜਿਹੀ ਘਟਨਾ ਜਿਸ ਦੇ ਵਿੱਚ ਇੱਕ ਮਾਂ ਦਾ ਕਤਲ ਹੋ ਜਾਂਦਾ ਹੈ। ਇੱਕ ਮਾਂ ਦਾ ਕਤਲ ਤਾਂ ਹੋਣਾ ਬੜੀ ਵੱਡੀ ਗੱਲ ਹੈ, ਪਰ ਉਸ ਦੇ ਪਿੱਛੇ ਜਿਹੜੀ ਉਸ ਕਤਲ ਦੀ ਵਜ੍ਹਾ ਬਣਦੀ ਆ, ਉਹ ਵੀ ਬੜੀ ਹੈਰਾਨ ਕਰਨ ਵਾਲੀ ਹੈ। ਅੱਜ ਕੱਲ੍ਹ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਅਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਰਹਿੰਦੀਆਂ ਨੇ, ਉਹ ਘਟਨਾਵਾਂ, ਉਹ ਪਰਿਸਥਿਤੀਆਂ ਫਿਰ ਇੱਕ ਇੰਨਾ ਭਿਆਨਕ ਰੂਪ ਵੀ ਧਾਰਨ ਕਰ ਸਕਦੀਆਂ ਨੇ, ਕੋਈ ਸੋਚ ਵੀ ਨਹੀਂ ਸਕਦਾ। ਤੇ ਆਮ ਹੀ ਅੱਜ ਕੱਲ੍ਹ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ ਉਹ ਚੀਜ਼ਾਂ। ਤੇ ਇਸੇ ਕਰਕੇ ਆਪਾਂ ਜਦੋਂ ਵੀ ਵੀਡੀਓ ਲੈ ਕੇ ਆਉਂਦੇ ਹਾਂ, ਮੈਂ ਵੀਡੀਓ ਦੇ ਵਿੱਚ ਹਮੇਸ਼ਾ ਹੀ ਕਹਿੰਦਾ ਰਹਿੰਦਾ ਕਿ ਆਪਣਾ ਵੀਡੀਓ ਲੈ ਕੇ ਆਉਣ ਦਾ ਜਾਂ ਆਪਣਾ ਅਜਿਹੇ ਕੇਸ ਲੈ ਕੇ ਆਉਣ ਦਾ ਮਕਸਦ ਕਿਸੇ ਨੂੰ ਡਰਾਉਣਾ ਜਾਂ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਅਜਿਹੀਆਂ ਘਟਨਾਵਾਂ ਤੋਂ ਆਪਾਂ ਨੂੰ ਸਿੱਖਣਾ ਵੀ ਚਾਹੀਦਾ। ਅੱਜ ਕੱਲ੍ਹ ਜੋ ਕੁਝ ਵਾਪਰ ਰਿਹਾ, ਜੋ ਕੁਝ ਚੱਲ ਰਿਹਾ, ਉਹ ਫਿਰ ਇੱਕ ਇੰਨਾ ਭਿਆਨਕ ਰੂਪ ਧਾਰਨ ਕਰਨ ਲੱਗੇ ਕਿ ਇੱਕ ਕਤਲ ਹੋ ਸਕਦਾ। ਉਸ ਕਰਕੇ ਆਪਾਂ ਨੂੰ ਪਹਿਲਾਂ ਹੀ ਉਹ ਚੀਜ਼ ਤੋਂ ਬਚਾਓ ਕਰ ਲੈਣਾ ਚਾਹੀਦਾ। ਅਜਿਹੇ ਕੇਸਾਂ ਤੋਂ ਆਪਾਂ ਨੂੰ ਬੜਾ ਕੁਝ ਸਿੱਖਣ ਨੂੰ ਵੀ ਮਿਲਦਾ। ਇਸ ਕਰਕੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਐਂਡ ਦੇ ਉੱਤੇ ਜਾ ਕੇ ਤੁਸੀਂ ਵੀ ਆਪਣੇ ਕੀਮਤੀ ਕਮੈਂਟ ਜ਼ਰੂਰ ਕਰਿਓ। ਆਪਾਂ ਤੁਹਾਡਾ ਬਹੁਤਾ ਸਮਾਂ ਨਹੀਂ ਲਵਾਂਗੇ ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਹ ਘਟਨਾ ਜੀ ਜਿਹੜੀ ਇਹ ਆ 12 ਜੂਨ 2023 ਦੀ, ਤੇ 12 ਜੂਨ 2023 ਨੂੰ ਇੱਕ ਬੰਗਲੌਰ ਦੇ ਵਿੱਚ ਪੁਲਿਸ ਸਟੇਸ਼ਨ ਆ, ਮਾਈਕੋ ਲੇਆਊਟ ਪੁਲਿਸ ਸਟੇਸ਼ਨ। ਉਸ ਪੁਲਿਸ ਸਟੇਸ਼ਨ ਦੇ ਵਿੱਚ ਦੁਪਹਿਰ ਦਾ 1 ਵੱਜਿਆ ਸੀ, 1 ਵਜੇ ਦਾ ਸਮਾਂ ਸੀ ਤੇ ਲੋਕ ਸੀ ਜਿਹੜੇ, ਜਾਂ ਕਹਿ ਦਈਏ ਉੱਥੇ ਦੇ ਕਰਮਚਾਰੀ ਸੀ ਜਿਹੜੇ ਉੱਥੇ ਪੁਲਿਸ ਵਾਲੇ ਸੀ ਪੁਲਿਸ ਸਟੇਸ਼ਨ ਦੇ ਵਿੱਚ, ਉਹ ਲੰਚ ਕਰ ਰਹੇ ਸੀ। ਕੁਝ ਕੁ ਲੰਚ ਕਰ ਰਹੇ ਸੀ ਤੇ ਕੁਝ ਕੁ ਤਿਆਰੀ ਕਰ ਰਹੇ ਸੀ। ਤੇ ਉਸੇ ਹਸਪੀਟਲ ਦੇ ਬਾਹਰ ਤਕਰੀਬਨ 1 ਵਜੇ ਇੱਕ ਆਟੋ ਆ ਕੇ ਰੁਕਦਾ, ਇੱਕ ਆਟੋ ਰਿਕਸ਼ਾ, ਜਿਸ ਦੇ ਵਿੱਚੋਂ ਇੱਕ ਔਰਤ ਨਿਕਲਦੀ ਆ ਤੇ ਉਹਦੇ ਕੋਲ ਇੱਕ ਸੂਟ ਕੇਸ ਹੁੰਦਾ। ਜਦੋਂ ਪੁਲਿਸ ਸਟੇਸ਼ਨ ਦੇ ਵਿੱਚ ਐਂਟਰ ਹੁੰਦੀ ਹੈ ਤਾਂ ਉਹਨੂੰ ਜਿਹੜੇ ਪੁਲਿਸ ਵਾਲੇ ਸਾਹਮਣੇ ਦੇਖਦੇ ਆ, ਉਹਨਾਂ ਦੇ ਮਨ ਦੇ ਵਿੱਚ ਦੋ ਹੀ ਚੀਜ਼ਾਂ ਆਉਂਦੀਆਂ ਨੇ। ਇੱਕ ਤਾਂ ਇਹ ਕਿ ਇੱਕ ਔਰਤ ਜਿਹੜੀ ਆਪਣੇ ਸੂਟ ਕੇਸ ਦੇ ਨਾਲ ਅੰਦਰ ਐਂਟਰ ਹੋ ਰਹੀ ਆ, ਸ਼ਾਇਦ ਇਹ ਇੱਥੇ ਘੁੰਮਣ ਆਈ ਹੋਵੇ ਤੇ ਇੱਥੇ ਇਹਦੇ ਨਾਲ ਕੋਈ ਵਾਰਦਾਤ ਹੋ ਗਈ ਹੋਵੇ, ਕੋਈ ਘਟਨਾ ਵਾਪਰ ਗਈ ਹੋਵੇ, ਉਹਦੀ ਕੰਪਲੇਂਟ ਲਿਖਾਉਣ ਆਈ ਆ। ਜਾਂ ਫਿਰ ਇਹ ਹੋ ਸਕਦਾ ਕਿ ਇਹ ਆਪਣੇ ਘਰਦਿਆਂ ਨਾਲ ਨਾਰਾਜ਼ ਹੋ ਕੇ, ਆਪਣੇ ਘਰਦਿਆਂ ਨਾਲ ਲੜ ਕੇ ਇੱਥੇ ਪੁਲਿਸ ਸਟੇਸ਼ਨ ਦੇ ਵਿੱਚ ਆ ਗਈ ਹੋਵੇ, ਆਪਣਾ ਸੂਟ ਕੇਸ ਵਗੈਰਾ ਲੈ ਕੇ, ਆਪਣੇ ਕੱਪੜੇ ਵਗੈਰਾ ਲੈ ਕੇ। ਇਹ ਹਾਲੇ ਉਹ ਚੀਜ਼ਾਂ ਸੋਚ ਰਹੇ ਸੀ ਕਿ ਉਹ ਔਰਤ ਹੈ ਜਿਹੜੀ, ਉਹ ਇੱਕ ਪੁਲਿਸ ਵਾਲੇ ਕੋਲ ਜਾ ਕੇ ਖੜ੍ਹਦੀ ਹੈ। ਉੱਥੇ ਜਾ ਕੇ ਉਹਨੂੰ ਕਹਿੰਦੀ ਹੈ ਕਿ ਮੈਂ ਇੱਥੇ ਇੱਕ ਜਿਹੜੀ ਕੰਪਲੇਂਟ ਦਰਜ ਕਰਾਉਣ ਆਈ ਹਾਂ, ਜਾਂ ਕਹਿ ਦਿਓ ਕਿ ਮੈਂ ਇੱਥੇ ਇੱਕ ਇਨਫੋਰਮੇਸ਼ਨ ਦੇਣ ਆਈ ਹਾਂ। ਜਦੋਂ ਇਹ ਗੱਲ ਸੁਣਦੇ ਆ ਤਾਂ ਪੁਲਿਸ ਵਾਲਾ ਉਹਨੂੰ ਪੁੱਛਦਾ ਕਿ ਦੱਸੋ ਜੀ, ਕੀ ਇਨਫੋਰਮੇਸ਼ਨ ਆ? ਹੁਣ ਜਿਹੜੀ ਉਹ ਔਰਤ ਸੀਗੀ, ਉਹ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸਦੀ ਹੈ। ਉਹ ਦੱਸਦੀ ਹੈ ਕਿ ਮੇਰਾ ਨਾਮ ਸੋਨਾਲੀ ਸੇਨ ਹੈ ਤੇ ਉਹ ਅੱਗੇ ਇਹ ਦੱਸਦੀ ਹੈ ਕਿ ਮੈਂ ਇੱਕ ਕਤਲ ਕਰ ਦਿੱਤਾ।
ਤੇ ਜਦੋਂ ਇਹ ਗੱਲ ਸੁਣਦਾ ਪੁਲਿਸ ਵਾਲਾ ਤਾਂ ਉਹ ਸੁਣ ਕੇ ਬੜਾ ਹੈਰਾਨ ਹੁੰਦਾ। ਉਹਨੂੰ ਲੱਗਦਾ ਕਿ ਸ਼ਾਇਦ ਮੈਂ ਕੁਝ ਗਲਤ ਸੁਣ ਲਿਆ, ਇਹਨੇ ਜਾਂ ਤਾਂ ਕੋਈ ਵਾਰਦਾਤ ਹੁੰਦੇ ਦੇਖੀ ਹੋਣੀ ਆ ਜਾਂ ਇਹ ਕਿਸੇ ਵਾਰਦਾਤ ਦਾ ਜ਼ਿਕਰ ਕਰ ਰਹੀ ਹੈ। ਪਰ ਉਹ ਜਦੋਂ ਦੁਬਾਰਾ ਪੁੱਛਦਾ, ਉਹ ਦੁਬਾਰਾ ਫੇਰ ਉਹੀ ਗੱਲ ਕਹਿੰਦੀ ਹੈ ਕਿ ਮੈਂ ਇੱਕ ਕਤਲ ਕਰ ਦਿੱਤਾ ਜਿਸ ਨੂੰ ਕਿ ਮੈਂ ਇੱਥੇ ਕਨਫੈਸ ਕਰਨ ਦੇ ਲਈ ਆਈ ਹਾਂ। ਜਦੋਂ ਇਹ ਗੱਲ ਸੁਣਦਾ ਤੇ ਬਾਕੀ ਦੇ ਲਵੇ ਲਾਉਣ ਵਾਲੇ ਪੁਲਿਸ ਵਾਲੇ ਵੀ ਉਹਦੀ ਗੱਲ ਸੁਣਦੇ ਆ ਤਾਂ ਸਾਰੇ ਹੈਰਾਨ ਹੋ ਜਾਂਦੇ ਆ। ਸਾਰਿਆਂ ਦੀ ਨਿਗਾਹ ਉਸ ਔਰਤ ਵੱਲ ਚਲੀ ਜਾਂਦੀ ਹੈ ਤੇ ਉਹਨੂੰ ਉਹ ਸਾਰੇ ਪੁੱਛਦੇ ਆ ਕਿ ਤੂੰ ਕਹਿ ਕੀ ਰਹੀ ਆ, ਤੂੰ ਸਾਨੂੰ ਸਹੀ ਤਰੀਕੇ ਨਾਲ ਦੱਸ, ਕਿਉਂਕਿ ਹੁਣ ਸਾਰਿਆਂ ਦੀ ਦਿਲਚਸਪੀ ਵੱਧ ਚੁੱਕੀ ਸੀ। ਜਿਨ੍ਹਾਂ ਨੂੰ ਲੱਗ ਰਿਹਾ ਸੀ ਕਿ ਇਹ ਕਿਸੇ ਘਰੇਲੂ ਜਿਹੜਾ ਆਪਣਾ ਝਗੜੇ ਦੇ ਕਾਰਨ ਇੱਥੇ ਆਈ ਆ, ਤਾਂ ਉਹਨਾਂ ਦੀ ਜਿਹੜੀ ਸਾਰੀ ਸੋਚ ਸੀ ਉਹ ਬਦਲ ਚੁੱਕੀ ਸੀ। ਇਸ ਕਰਕੇ ਹੁਣ ਉਹਨੂੰ ਦੁਬਾਰਾ ਪੁੱਛਦੇ ਆ ਤੇ ਉਹਨੂੰ ਕਹਿੰਦੇ ਆ ਕਿ ਤੂੰ ਦੁਬਾਰਾ ਸਹੀ ਤਰੀਕੇ ਨਾਲ ਸਾਨੂੰ ਦੱਸ, ਕਹਿਣਾ ਕੀ ਚਾਹ ਰਹੀ ਆ। ਤਾਂ ਇੱਥੇ ਉਹ ਇਹ ਕਹਿੰਦੀ ਆ ਕਿ ਮੈਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਹੈ ਤੇ ਮੇਰੇ ਕੋਲ ਜਿਹੜਾ ਸੂਟਕੇਸ ਹੈ ਇਸ ਦੇ ਵਿੱਚ ਉਹਦੀ ਲਾਸ਼ ਹੈ। ਤੇ ਜਦੋਂ ਇਹ ਗੱਲ ਸੁਣੀ ਤਾਂ ਪੁਲਿਸ ਵਾਲੇ ਇੱਕਦਮ ਡਰ ਜਾਂਦੇ ਆ। ਪੁਲਿਸ ਵਾਲੇ ਉਹ ਤੋਂ ਸੂਟਕੇਸ ਲੈਂਦੇ ਆ। ਉਹ ਸੂਟਕੇਸ ਨੂੰ ਜਦੋਂ ਖੋਲ੍ਹ ਕੇ ਦੇਖਦੇ ਆ ਤਾਂ ਸੱਚਮੁੱਚ ਉਹਦੇ ਅੰਦਰ ਇੱਕ ਔਰਤ ਦੀ ਲਾਸ਼ ਨਿਕਲਦੀ ਹੈ ਤੇ ਇੱਕ ਨਾਲ ਫੋਟੋ ਹੁੰਦੀ ਹੈ ਜਿਹੜੀ ਕਿ ਇੱਕ ਬਜ਼ੁਰਗ ਦੀ ਫੋਟੋ ਹੁੰਦੀ ਹੈ। ਤੇ ਇਹ ਚੀਜ਼ ਜਦੋਂ ਪੁਲਿਸ ਵਾਲੇ ਦੇਖਦੇ ਆ, ਉਹਨੂੰ ਫੇਰ ਪੁੱਛਦੇ ਆ ਕਿ ਇਹ ਹੈ ਕੌਣ ਆ, ਤਾਂ ਉਹ ਦੁਬਾਰਾ ਦੱਸਦੀ ਹੈ ਕਿ ਇਹ ਮੇਰੀ ਮਾਂ ਆ ਤੇ ਮੈਂ ਇਹਦਾ ਕਤਲ ਕਰ ਦਿੱਤਾ। ਹੁਣ ਪੁਲਿਸ ਵਾਲੇ ਉਹਨੂੰ ਪੁੱਛਦੇ ਆ ਕਿ ਤੂੰ ਕਤਲ ਕੀਤਾ ਕਿਉਂ ਆ ਤੇ ਕਾਰਨ ਕੀ ਸੀ, ਸਾਨੂੰ ਸਾਰੀ ਗੱਲਬਾਤ ਦੱਸ। ਉੱਥੇ ਜਦੋਂ ਫਿਰ ਇਹ ਸਟੋਰੀ ਦੱਸਦੀ ਆ ਆਪਣੀ, ਤਾਂ ਸਾਰੇ ਉਹ ਸਟੋਰੀ ਸੁਣ ਕੇ ਹੈਰਾਨ ਰਹਿ ਜਾਂਦੇ ਆ, ਕਿਉਂਕਿ ਇਹ ਜਿਹੜੀਆਂ ਗੱਲਾਂ ਦੱਸਦੀ ਹੈ ਉਹ ਅੱਜ ਕੱਲ੍ਹ ਸਮਾਜ ਦੇ ਵਿੱਚ ਅਕਸਰ ਹੀ ਦੇਖਣ ਨੂੰ ਮਿਲਦੀਆਂ ਨੇ। ਪਰ ਇਹ ਪੁਲਿਸ ਵਾਲਿਆਂ ਦਾ ਪਹਿਲਾ ਕੇਸ ਸੀ ਜਦੋਂ ਇਹ ਗੱਲ ਏਡੀ ਵੱਡੀ ਹੋ ਕੇ ਇੱਕ ਕਤਲ ਤੱਕ ਪਹੁੰਚ ਗਈ, ਜਿਸ ਦੇ ਵਿੱਚ ਕਿ ਇੱਕ ਧੀ ਨੇ ਆਪਣੀ ਮਾਂ ਦਾ ਕਤਲ ਕਰ ਦਿੱਤਾ। ਤੇ ਫਿਰ ਉਹ ਜਿਹੜੀ ਸਾਰੀ ਸਟੋਰੀ ਦੱਸਦੀ ਹੈ ਪੁਲਿਸ ਵਾਲਿਆਂ ਨੂੰ, ਉਹ ਕੁਝ ਇਸ ਤਰ੍ਹਾਂ ਹੁੰਦੀ ਹੈ। ਹੁਣ ਇੱਥੇ ਜਿਹੜੀ ਸੋਨਾਲੀ ਆ, ਉਹ ਪੁਲਿਸ ਵਾਲਿਆਂ ਨੂੰ ਜੋ ਗੱਲਾਂ ਬਾਤਾਂ ਦੱਸਦੀ ਹੈ, ਉਹਦੇ ਵਿੱਚੋਂ ਇਹ ਪਤਾ ਲੱਗਦਾ ਹੈ ਕਿ ਸੋਨਾਲੀ ਦੀ ਉਮਰ ਹੈ ਜਿਹੜੀ ਉਹ 39 ਸਾਲ ਦੀ ਹੈ ਤੇ ਉਹ ਇੱਕ ਫਿਜ਼ੀਓਥੈਰੇਪਿਸਟ ਹੈ। ਤੇ ਜਿਹੜੀ ਉਹਦੀ ਮਾਂ ਸੀ ਜਿਹਦੀ ਉਹ ਲਾਸ਼ ਲੈ ਕੇ ਆਈ ਸੀ, ਉਸ ਦੀ ਉਮਰ 71 ਸਾਲ ਦੀ ਸੀ ਤੇ ਉਹਦਾ ਨਾਮ ਬੀਆ ਪਾਲ ਸੀਗਾ। ਤੇ ਹੁਣ ਪੁਲਿਸ ਵਾਲਿਆਂ ਨੂੰ ਅੱਗੇ ਸੋਨਾਲੀ ਨੇ ਇਹ ਦੱਸਿਆ ਕਿ ਜਿਹੜੀ ਮੇਰੀ ਮਾਂ ਆ ਉਹ ਵੈਸਟ ਬੰਗਾਲ ਦੀ ਰਹਿਣ ਵਾਲੀ ਸੀ, ਉਹ ਕਲਕੱਤੇ ਦੇ ਵਿੱਚ ਰਹਿੰਦੀ ਸੀ ਤੇ ਮੇਰਾ ਫਾਦਰ ਵੀ ਉੱਥੇ ਹੀ ਰਹਿੰਦਾ ਸੀ। ਕੁਝ ਸਾਲ ਪਹਿਲਾਂ ਮੇਰੇ ਫਾਦਰ ਦੀ ਡੈਥ ਹੋ ਜਾਂਦੀ ਹੈ ਤੇ ਡੈਥ ਹੋਣ ਤੋਂ ਬਾਅਦ ਮੇਰੀ ਜਿਹੜੀ ਮਾਂ ਆ ਉਹ ਇਕੱਲੀ ਰਹਿ ਜਾਂਦੀ ਹੈ ਤੇ ਮੈਂ ਇੱਕ ਵਿਆਹੀ ਹੋਈ ਸੀ, ਇੱਕ ਫੈਮਿਲੀ ਦੇ ਵਿੱਚ ਇੱਥੇ ਜਿਹੜੀ ਬੰਗਲੌਰ ਦੇ ਵਿੱਚ ਰਹਿ ਰਹੀ ਸੀ ਤੇ ਮੇਰੀ ਮਾਂ ਉੱਥੇ ਵੈਸਟ ਬੰਗਾਲ ਦੇ ਵਿੱਚ ਕਲਕੱਤੇ 'ਚ ਇਕੱਲੀ ਰਹਿ ਰਹੀ ਸੀ। ਨਾ ਤਾਂ ਮੇਰਾ ਕੋਈ ਭਾਈ ਸੀ ਤੇ ਨਾ ਹੀ ਮੇਰੀ ਕੋਈ ਹੋਰ ਭੈਣ ਸੀ ਜੋ ਮੇਰੀ ਮਾਂ ਨੂੰ ਸਾਂਭ ਸਕਦੀ। ਇਸ ਕਰਕੇ ਮੈਂ ਆਪਣੀ ਮਾਂ ਨੂੰ ਆਪਣੇ ਕੋਲ ਬੰਗਲੌਰ ਲੈ ਆਈ ਤੇ ਇੱਥੇ ਇੱਕ ਸੁਸਾਇਟੀ ਦੇ ਵਿੱਚ ਅਸੀਂ ਰਹਿ ਰਹੇ ਹਾਂ ਤੇ ਉੱਥੇ ਮੇਰਾ ਘਰ ਵਾਲਾ ਉਸੇ ਘਰ ਦੇ ਵਿੱਚ ਰਹਿੰਦਾ, ਉੱਥੇ ਹੀ ਮੇਰੀ ਸੱਸ ਰਹਿੰਦੀ ਹੈ ਤੇ ਉੱਥੇ ਹੀ ਮੇਰਾ ਇੱਕ ਬੇਟਾ ਆ ਜੋ ਕਿ ਥੋੜ੍ਹਾ ਬਿਮਾਰ ਰਹਿੰਦਾ ਤੇ ਨਾਲ ਹੀ ਉਹ ਦੱਸਦੀ ਹੈ ਕਿ ਮੈਂ ਰਹਿੰਦੀ ਆ। ਇਹ ਚਾਰ ਪੰਜ ਜਾਣੇ ਇੱਕੇ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਉੱਥੇ ਹੀ ਹੁਣ ਇਹ ਦੱਸਦੀ ਆ ਸੋਨਾਲੀ ਕਿ ਪਹਿਲਾਂ ਪਹਿਲਾਂ ਤਾਂ ਜਦੋਂ ਮੇਰੀ ਮਾਂ ਆਈ ਸਭ ਕੁਝ ਸਹੀ ਰਿਹਾ, ਪਰ ਉਸ ਤੋਂ ਬਾਅਦ ਹੌਲੀ ਹੌਲੀ ਚੱਲਦਿਆਂ ਚੱਲਦਿਆਂ ਮੇਰੀ ਮਾਂ ਤੇ ਮੇਰੀ ਸੱਸ ਦੇ ਵਿੱਚ ਘਰੇਲੂ ਲੜਾਈਆਂ ਸ਼ੁਰੂ ਹੋ ਗਈਆਂ। ਉਹ ਲੜਾਈਆਂ ਪਹਿਲਾਂ ਤਾਂ ਬੜੀਆਂ ਥੋੜ੍ਹੀਆਂ ਛੋਟੀਆਂ ਸੀਗੀਆਂ ਤੇ ਹੌਲੀ ਹੌਲੀ ਕਰਕੇ ਉਹ ਲੜਾਈਆਂ ਵੱਡੀਆਂ ਹੁੰਦੀਆਂ ਗਈਆਂ ਤੇ ਇੰਨੀ ਜ਼ਿਆਦਾ ਸਾਡੇ ਘਰ ਦੇ ਵਿੱਚ ਲੜਾਈ ਹੋਣ ਲੱਗੀ ਕਿ ਉੱਥੇ ਰਹਿਣਾ ਵੀ ਮੁਸ਼ਕਿਲ ਹੋ ਗਿਆ। ਤੇ ਇਸੇ ਦੇ ਚੱਲਦਿਆਂ ਉਹ ਕਹਿੰਦੀ ਮੈਂ ਆਪਣੀ ਜੌਬ ਵੀ ਛੱਡ ਦਿੱਤੀ। ਉਹ ਫਿਜ਼ੀਓਥੈਰੇਪਿਸਟ ਦੀ ਜੋ ਜੌਬ ਕਰਦੀ ਸੀ ਉਹਨੂੰ ਛੱਡ ਕੇ ਘਰੇ ਰਹਿਣਾ ਸ਼ੁਰੂ ਕਰ ਦਿੰਦੀ ਆ। ਇੱਕ ਤਾਂ ਉਹ ਪਹਿਲਾਂ ਹੀ ਅਪਸੈਟ ਰਹਿ ਰਹੀ ਸੀ ਉਹਨਾਂ ਦੀ ਲੜਾਈ ਕਰਕੇ, ਹੁਣ ਉਹਨੂੰ ਲੱਗਿਆ ਕਿ ਮੈਂ ਜੇ ਘਰੇ ਰਹੂੰਗੀ ਇਹਨਾਂ ਦੀ ਲੜਾਈ ਮੈਂ ਖਤਮ ਕਰ ਦੂੰਗੀ। ਇਸ ਕਰਕੇ ਉਹ ਜਦੋਂ ਨੌਕਰੀ ਛੱਡਦੀ ਹੈ, ਪਰ ਫਿਰ ਵੀ ਉਹਦੇ ਘਰ ਦੇ ਵਿੱਚ ਜਿਹੜੀ ਲੜਾਈ ਖਤਮ ਨਹੀਂ ਹੁੰਦੀ। ਉਹਦੀ ਸੱਸ ਤੇ ਉਹਦੀ ਮਾਂ ਦੋਨੋਂ ਜਾਣੀਆਂ ਅਕਸਰ ਹੀ ਲੜਦੀਆਂ ਰਹਿੰਦੀਆਂ ਸੀਗੀਆਂ। ਇਸ ਕਰਕੇ ਉਹ ਹੋਰ ਵੀ ਜ਼ਿਆਦਾ ਅਪਸੈਟ ਰਹਿਣ ਲੱਗੀ। ਹੁਣ ਉਹਦਾ ਘਰ ਵਾਲਾ ਕਦੇ ਉਹ ਵਿੱਚ ਪੈ ਕੇ ਲੜਾਈ ਨੂੰ ਜਿਹੜਾ ਮਿਟਾ ਦਿੰਦੇ, ਇੱਕ ਦੋ ਦਿਨ ਸ਼ਾਂਤੀ ਰਹਿੰਦੀ, ਪਰ ਫੇਰ ਉਹੀ ਕੁਝ ਹੋ ਜਾਂਦਾ। ਉਹਨਾਂ ਦੇ ਘਰ ਦੇ ਵਿੱਚ ਬੜਾ ਤਣਾਅ ਸੀ ਕਿਉਂਕਿ ਹੁਣ ਉਹਦਾ ਜਿਹੜਾ ਬੇਟਾ ਸੀ ਉਹ ਵੀ ਬਿਮਾਰ ਰਹਿੰਦਾ ਸੀ, ਇਸ ਕਰਕੇ ਉਹਨਾਂ ਨੂੰ ਪਹਿਲਾਂ ਹੀ ਟੈਨਸ਼ਨ ਸੀ ਤੇ ਹੁਣ ਇੱਕ ਉਹਨਾਂ ਦੇ ਗਲ ਇਹ ਲੜਾਈ ਪੈ ਗਈ ਸੀ। ਇਸ ਕਰਕੇ ਹੁਣ ਸਮਾਂ ਬੀਤਦਾ ਗਿਆ। ਇੱਦਾਂ ਹੀ ਕਰਦਿਆਂ ਕਰਦਿਆਂ ਹੁਣ 11 ਜੂਨ 2023 ਦਾ ਦਿਨ ਆਇਆ। 11 ਜੂਨ 2023 ਨੂੰ ਉਹਦੀ ਸੱਸ ਤੇ ਉਹਦੀ ਮਾਂ ਦੇ ਵਿਚਕਾਰ ਬਹੁਤ ਜ਼ਿਆਦਾ ਲੜਾਈ ਹੁੰਦੀ ਹੈ ਤੇ ਉਸ ਲੜਾਈ ਦੇ ਵਿੱਚ ਉਹ ਇੱਕ ਦੂਜੇ ਨੂੰ ਬੜੇ ਮਿਹਣੇ ਮਾਰਦੀਆਂ ਨੇ, ਜਿਸ ਤੋਂ ਬਾਅਦ ਕਿ ਜਿਹੜੀ ਸੋਨਾਲੀ ਦੀ ਮਾਂ ਸੀ ਉਹ ਆਪਣੀ ਧੀ ਨੂੰ ਕਹਿੰਦੀ ਆ ਕਿ ਮੈਨੂੰ ਤਾਂ ਇੱਦੋਂ ਕੋਈ ਜ਼ਹਿਰ ਹੀ ਦੇ ਦੇ, ਮੈਂ ਮਰ ਹੀ ਜਾਵਾਂ, ਮੈਂ ਆਪਣੇ ਪਤੀ ਕੋਲ ਚਲੀ ਜਾਵਾਂ, ਮੈਂ ਇਹੋ ਜਿਹੀ ਜ਼ਿੰਦਗੀ ਨਹੀਂ ਜਿਉ ਸਕਦੀ। ਜਦੋਂ ਇਹ ਗੱਲ ਉਹ ਸੁਣਦੀ ਆ ਸੋਨਾਲੀ, ਤਾਂ ਉਹ ਆਪਣੀ ਮਾਂ ਨੂੰ ਸਮਝਾਉਂਦੀ ਹੈ, ਉਹਨੂੰ ਕਹਿੰਦੀ ਆ ਕਿ ਕੋਈ ਗੱਲ ਨਹੀਂ, ਆਪਣੇ ਤੇ ਵਕਤ ਪਿਆ ਹੋਇਆ, ਆਪਾਂ ਇੱਦਾਂ ਹੀ ਹੌਲੀ ਹੌਲੀ ਦਿਨ ਕੱਟ ਲਵਾਂਗੇ। ਪਰ ਉਹਦੀ ਮਾਂ ਸਮਝਦੀ ਨਹੀਂ, ਹੌਲੀ ਹੌਲੀ ਉਹਨੂੰ ਸਮਝਾ ਕੇ ਉਹ ਸ਼ਾਮ ਤੱਕ ਜਿਹੜਾ ਉਹਨੂੰ ਸ਼ਾਂਤ ਕਰ ਦਿੰਦੀ ਹੈ ਤੇ ਉਸ ਦਿਨ ਫਿਰ ਰਾਤ ਬੀਤਦੀ ਹੈ। ਅਗਲਾ ਦਿਨ ਆਉਂਦਾ। ਅਗਲੇ ਦਿਨ ਉਹਦਾ ਘਰ ਵਾਲਾ ਸੀ ਜਿਹੜਾ ਸੋਨਾਲੀ ਦਾ, ਉਹ ਤਕਰੀਬਨ 7:30 ਵਜੇ ਆਪਣੇ ਕੰਮ ਤੇ ਚਲਿਆ ਜਾਂਦਾ। ਹੁਣ ਘਰ ਦੇ ਵਿੱਚ ਫੇਰ ਉਸਦੀ ਸੱਸ, ਸੋਨਾਲੀ ਤੇ ਉਹਦਾ ਬੇਟਾ ਸੀਗੇ। ਹੁਣ ਜਦੋਂ ਇਹ ਸਾਰੇ ਜਾਣੇ ਸੀ ਤਾਂ ਘਰ ਦੇ ਵਿੱਚ ਦੁਬਾਰਾ ਤੋਂ ਫੇਰ ਲੜਾਈ ਹੋ ਗਈ। ਹੁਣ ਉਹਦੀ ਸੱਸ ਤੇ ਉਹਦੀ ਮਾਂ ਦੋਨੋਂ ਫੇਰ ਲੜ ਪੈਂਦੀਆਂ ਨੇ ਤੇ ਜਦੋਂ ਉਹਨਾਂ ਦੀ ਲੜਾਈ ਕਾਫੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਹ ਜਿਹੜੀ ਸੋਨਾਲੀ ਹੈ ਆਪਣੀ ਮਾਂ ਨੂੰ ਆਪਣੇ ਰੂਮ ਦੇ ਵਿੱਚ ਲੈ ਕੇ ਚਲੀ ਜਾਂਦੀ ਹੈ ਉਹ, ਤਾਂ ਕਿ ਲੜਾਈ ਖਤਮ ਹੋ ਸਕੇ। ਹੁਣ ਉਹਦੀ ਸੱਸ ਆਪਣੇ ਰੂਮ 'ਚ ਚਲੀ ਜਾਂਦੀ ਹੈ ਜਿੱਥੇ ਕਿ ਉਹਦਾ ਬੇਟਾ ਵੀ ਸੀ ਸੋਨਾਲੀ ਦਾ, ਤੇ ਹੁਣ ਉਹ ਆਪਣੀ ਮਾਂ ਨੂੰ ਲੈ ਕੇ ਆਪਣੇ ਰੂਮ ਦੇ ਵਿੱਚ ਆ ਜਾਂਦੀ ਹੈ। ਹੁਣ ਉੱਥੇ ਰੂਮ ਦੇ ਵਿੱਚ ਆਉਣ ਤੋਂ ਬਾਅਦ ਜਿਹੜੀ ਸੋਨਾਲੀ ਆ ਆਪਣੀ ਮਾਂ ਨੂੰ ਸ਼ਾਂਤ ਕਰਦੀ ਹੈ। ਹੁਣ ਜਿਹੜੀ ਉਹਦੀ ਮਾਂ ਸੀ ਉਹਦਾ ਬੀਪੀ ਕਾਫੀ ਜ਼ਿਆਦਾ ਹਾਈ ਰਹਿੰਦਾ ਸੀ ਤੇ ਇਸੇ ਕਰਕੇ ਉਹਨੂੰ ਬੜਾ ਡਰ ਸੀਗਾ ਕਿ ਤੇ ਇਹਦਾ ਬੀਪੀ ਵਗੈਰਾ ਨਾ ਵੱਧ ਜਾਵੇ। ਜਦੋਂ ਹੁਣ ਸਾਰੀਆਂ ਗੱਲਾਂ ਉਹਦੀ ਮਾਂ ਦੁਬਾਰਾ ਰਿਪੀਟ ਕਰਦੀ, ਉਹਨੂੰ ਦੁਬਾਰਾ ਫਿਰ ਕਹਿੰਦੀ ਹੈ ਕਿ ਮੇਰੀ ਕੋਈ ਜ਼ਿੰਦਗੀ ਨਹੀਂ, ਮੈਂ ਕੁੱਤਿਆਂ ਵਰਗੀ ਜ਼ਿੰਦਗੀ ਜਿਉ ਰਹੀ ਹਾਂ ਇੱਥੇ, ਤੇਰੀ ਸੱਸ ਮੈਨੂੰ ਜਿਊਣ ਨਹੀਂ ਦਿੰਦੀ, ਇੱਦੋਂ ਤਾਂ ਮੈਂ ਮਰ ਹੀ ਜਾਵਾਂ। ਜਦੋਂ ਇਹ ਸਾਰੀਆਂ ਗੱਲਾਂ ਸੁਣ ਰਹੀ ਸੀ ਸੋਨਾਲੀ, ਤਾਂ ਫਿਰ ਉਹ ਕੀ ਕਰਦੀ ਹੈ, ਉੱਥੋਂ ਆਪਣੀ ਮਾਂ ਦੀ ਜਿਹੜੀ ਬੀਪੀ ਵਾਲੀ ਦਵਾਈ ਸੀ, ਜੋ ਉਹਦਾ ਬੀਪੀ ਕੰਟਰੋਲ ਕਰਦੀ ਸੀ, ਉਹ ਚੁੱਕਦੀ ਹੈ। ਉਸ ਦੇ ਵਿੱਚੋਂ ਤਕਰੀਬਨ 30 ਗੋਲੀਆਂ ਕੱਢਦੀ ਹੈ। 30 ਗੋਲੀਆਂ ਕੱਢ ਕੇ ਆਪਣੀ ਮਾਂ ਨੂੰ ਦੇ ਦਿੰਦੀ ਹੈ ਤੇ ਉਹਦੀ ਮਾਂ ਵੀ ਗੁੱਸੇ ਦੇ ਵਿੱਚ ਉਹ ਗੋਲੀਆਂ ਖਾ ਜਾਂਦੀ ਹੈ। ਜਦੋਂ 30 ਗੋਲੀਆਂ ਖਾ ਜਾਂਦੀ ਹੈ, ਥੋੜ੍ਹਾ ਸਮਾਂ ਲੰਘਦਾ ਤਾਂ ਹੌਲੀ ਹੌਲੀ ਕਰਕੇ ਉਹਨੂੰ ਪੈਰਾਲਾਈਜ਼ ਵਗੈਰਾ ਹੋਣਾ ਸ਼ੁਰੂ ਹੋ ਜਾਂਦਾ। ਉਹਦਾ ਜਿਹੜਾ ਸਰੀਰ ਆ ਉਹਦਾ ਸਾਥ ਛੱਡਣਾ ਸ਼ੁਰੂ ਕਰ ਦਿੰਦਾ ਤੇ ਉਹਦੀ ਮਾਂ ਹੌਲੀ ਹੌਲੀ ਮੌਤ ਵੱਲ ਨੂੰ ਵਧ ਰਹੀ ਸੀ। ਪਰ ਦੂਜੇ ਪਾਸੇ ਨਾ ਤਾਂ ਉਹਦੀ ਸੱਸ ਨੂੰ ਪਤਾ ਸੀ, ਨਾ ਉਹਦੇ ਬੇਟੇ ਨੂੰ ਪਤਾ ਸੀ ਕਿ ਦੂਜੇ ਰੂਮ ਦੇ ਵਿੱਚ ਆਹ ਕੁਝ ਹੋ ਰਿਹਾ। ਤੇ ਹੌਲੀ ਹੌਲੀ ਕਰਕੇ ਜਦੋਂ ਉਹਨੇ ਦੇਖਿਆ ਕਿ ਮੇਰੀ ਮਾਂ ਨੂੰ ਪੈਰਾਲਾਈਜ਼ ਹੋ ਗਿਆ, ਉਹ ਇੱਕਦਮ ਉਹਦਾ ਸਰੀਰ ਖੜ੍ਹ ਗਿਆ, ਪਰ ਉਹ ਹਾਲੇ ਵੀ ਜਿਉਂਦੀ ਆ, ਤਾਂ ਉਹਨੂੰ ਲੱਗਿਆ ਕਿ ਮੇਰੀ ਮਾਂ ਇੱਥੇ ਹੁਣ ਰਿੜਕੂਗੀ। ਇਸ ਕਰਕੇ ਉਹ ਇੱਕ ਦੁਪੱਟਾ ਚੱਕਦੀ ਹੈ, ਦੁਪੱਟਾ ਚੱਕ ਕੇ ਆਪਣੀ ਮਾਂ ਦਾ ਉਹਦੇ ਨਾਲ ਗਲਾ ਘੁੱਟ ਦਿੰਦੀ ਹੈ। ਗਲਾ ਘੁੱਟ ਕੇ ਉਹਨੂੰ ਮਾਰ ਦਿੰਦੀ ਹੈ। ਮਾਰਨ ਤੋਂ ਬਾਅਦ ਉਹ ਇੱਕ ਸੂਟਕੇਸ ਚੱਕਦੀ ਹੈ ਤੇ ਸੂਟਕੇਸ ਦੇ ਵਿੱਚ ਫਿਰ ਆਪਣੀ ਮਾਂ ਦੀ ਜਿਹੜੀ ਡੈੱਡ ਬੋਡੀ ਪਾਉਂਦੀ ਹੈ, ਉਹਨੂੰ ਇਕੱਠਾ ਕਰਕੇ ਵਿੱਚ ਰੱਖ ਕੇ ਇੱਕ ਆਟੋ ਕਰਦੀ ਹੈ। ਆਟੋ ਕਰਕੇ ਫਿਰ ਉਹ ਪੁਲਿਸ ਸਟੇਸ਼ਨ ਆ ਜਾਂਦੀ ਹੈ ਤੇ ਉੱਥੇ ਆ ਕੇ ਫਿਰ ਪੁਲਿਸ ਵਾਲਿਆਂ ਨੂੰ ਸਾਰੇ ਇਹ ਬਿਆਨ ਦਿੰਦੀ ਹੈ। ਹੁਣ ਜਦੋਂ ਇਹ ਸਾਰਾ ਕੁਝ ਹੋਇਆ ਤਾਂ ਉਹਦੀ ਸੱਸ ਘਰ ਦੇ ਵਿੱਚ ਮੌਜੂਦ ਸੀ, ਪਰ ਉਹਦੀ ਸੱਸ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ ਕਿ ਮੇਰੀ ਨੂੰਹ ਨੇ ਇੱਦਾਂ ਇੱਦਾਂ ਕਰਕੇ ਆਪਣੀ ਮਾਂ ਨੂੰ ਮਾਰ ਦਿੱਤਾ ਤੇ ਉਹਨੂੰ ਮਾਰ ਕੇ ਉਹ ਜਿਹੜੀ ਪੁਲਿਸ ਸਟੇਸ਼ਨ ਦੇ ਵਿੱਚ ਵੀ ਚਲੀ ਗਈ ਹੈ। ਤੇ ਹੁਣ ਜਦੋਂ ਪੁਲਿਸ ਨੂੰ ਇਹ ਗੱਲ ਪਤਾ ਲੱਗੀ ਤਾਂ ਪੁਲਿਸ ਨੇ ਉਹਦੀ ਗੱਲ ਦੀ ਵੈਰੀਫਿਕੇਸ਼ਨ ਕੀਤੀ, ਉਹਨੂੰ ਵੈਰੀਫਾਈ ਕੀਤਾ, ਤਾਂ ਪੁਲਿਸ ਨੂੰ ਪਤਾ ਲੱਗਿਆ ਕਿ ਇਹ ਸੱਚਮੁੱਚ ਸਹੀ ਬੋਲ ਰਹੀ ਹੈ, ਇਹ ਸੱਚ ਬੋਲ ਰਹੀ ਹੈ, ਇਹਨੇ ਸੱਚਮੁੱਚ ਹੀ ਆਪਣੀ ਮਾਂ ਨੂੰ ਮਾਰ ਦਿੱਤਾ। ਉਸ ਤੋਂ ਬਾਅਦ ਫਿਰ ਪੁਲਿਸ ਇਹਦੇ ਉੱਤੇ ਜਿਹੜਾ ਮੁਕੱਦਮਾ ਦਰਜ ਕਰਦੀ ਹੈ ਤੇ ਸੋਨਾਲੀ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਤੇ ਇਸ ਤਰ੍ਹਾਂ ਜਿਹੜੀ ਸੋਨਾਲੀ ਸੀ ਉਹਦਾ ਇਹ ਕਹਿਣਾ ਸੀ ਕਿ ਜਿਹੜੀ ਮੈਂ ਲਾਸ਼ ਪੁਲਿਸ ਸਟੇਸ਼ਨ ਦੇ ਵਿੱਚ ਲੈ ਕੇ ਆਈ ਹਾਂ, ਉਹਦਾ ਇੱਕੋ ਇੱਕ ਕਾਰਨ ਸੀ ਤਾਂ ਕਿ ਇਹਦਾ ਜਿਹੜਾ ਇਲਜ਼ਾਮ ਆ ਜਾਂ ਇਹਦੇ ਜਿਹੜੇ ਨਤੀਜੇ ਨੇ ਉਹ ਮੇਰੀ ਫੈਮਿਲੀ ਨੂੰ ਨਾ ਭੁਗਤਣੇ ਪੈਣ। ਮੈਂ ਇੱਕ ਤਰ੍ਹਾਂ ਨਾਲ ਲੜਾਈ ਮਿਟਾਈ ਆ, ਮੇਰੇ ਦਿਮਾਗ 'ਤੇ ਬਹੁਤ ਜ਼ਿਆਦਾ ਬੋਝ ਸੀਗਾ। ਤੇ ਇਹ ਗੱਲਾਂ ਕਰਦਿਆਂ ਫਿਰ ਉਹ ਜੇਲ੍ਹ ਵੀ ਚਲੀ ਜਾਂਦੀ ਹੈ। ਤੇ ਤੁਸੀਂ ਦੇਖੋ ਹੁਣ ਕਿੱਦਾਂ ਦਾ ਇਹ ਕੇਸ ਸੀਗਾ। ਇੱਕ ਆਪਣੀ ਧੀ ਆਪਣੀ ਮਾਂ ਨੂੰ ਇਹ ਮਾਰ ਦਿੰਦੀ ਹੈ ਸਿਰਫ ਇਸ ਕਰਕੇ ਕਿਉਂਕਿ ਉਹਦੇ ਬਰਦਾਸ਼ਤ ਤੋਂ ਬਾਹਰ ਹੁੰਦਾ ਜਾ ਰਿਹਾ ਸੀ, ਉਹ ਜਿਹੜਾ ਉਸ ਲੜਾਈ ਨੂੰ ਹੈਂਡਲ ਨਹੀਂ ਕਰ ਪਾਈ ਤੇ ਆਪਣੀ ਮਾਂ ਦੇ ਕਹਿਣ ਉੱਤੇ ਉਹਨੇ ਉਹਨੂੰ ਮਾਰ ਵੀ ਦਿੱਤਾ। ਤੁਸੀਂ ਦੇਖੋ ਅੱਜ ਕੱਲ੍ਹ ਇਹ ਬੜੀਆਂ ਲੜਾਈਆਂ ਚੱਲ ਰਹੀਆਂ ਨੇ, ਹਰ ਘਰ ਦੇ ਵਿੱਚ ਲੜਾਈ ਹੈ ਹੀ ਆ, ਹੈ ਨਾ। ਕੋਈ ਉਹ ਰੱਬ ਦੀ ਕਿਰਪਾ ਨਾਲ ਕੋਈ ਘਰ ਬਚਿਆ ਹੋਣਾ ਜਿੱਥੇ ਲੜਾਈ ਨਹੀਂ ਹੋਣੀ, ਹੈ ਨਾ, ਉਹ ਫਿਰ ਘਰ ਸੁਖੀ ਵੀ ਵੱਸਦੇ ਆ। ਪਰ ਬਹੁਤਿਆਂ ਘਰਾਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਬਹੁਤ ਜ਼ਿਆਦਾ ਖਰਾਬ ਨੇ ਤੇ ਇੱਦਾਂ ਹੀ ਜਿਹੜੇ ਹੁਣ ਇਹ ਹਾਲਾਤ ਨੇ ਹੌਲੀ ਹੌਲੀ ਕਰਕੇ ਜਿਹੜੇ ਵਿਗੜਨੇ ਸ਼ੁਰੂ ਹੋ ਜਾਂਦੇ ਨੇ ਤੇ ਵਿਗੜਦੇ ਵਿਗੜਦੇ ਇੱਥੇ ਤੱਕ ਪਹੁੰਚ ਜਾਂਦੇ ਆ ਕਿ ਕੋਈ ਨਾ ਕੋਈ ਕਤਲ ਵੀ ਹੋ ਜਾਂਦਾ, ਜਿਸ ਤਰ੍ਹਾਂ ਇਸ ਜਿਹੜੀ ਘਟਨਾ ਦੇ ਵਿੱਚ ਹੋਇਆ, ਇਸ ਕੇਸ ਦੇ ਵਿੱਚ ਹੋਇਆ। ਤੁਹਾਡਾ ਕੀ ਮੰਨਣਾ ਇਹਦੇ ਬਾਰੇ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਮਿਲਾਂਗੇ ਕਿਸੇ ਇੱਦਾਂ ਦੀ ਹੋਰ ਸਟੋਰੀ ਨਾਲ, ਕਿਸੇ ਹੋਰ ਘਟਨਾ ਦੇ ਨਾਲ, ਜਿੱਥੋਂ ਆਪਾਂ ਨੂੰ ਬੜਾ ਕੁਝ ਸਿੱਖਣ ਨੂੰ ਮਿਲੇ। ਤੇ ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।